ਤੇ ਸ਼ਹਿਰ ਦਾ ਹੀ ਇੰਨਾ ਕੁ ਬੁਰਾ ਹਾਲ ਹੋ ਰੱਖਿਆ, ਚਾਹੇ ਸੜਕਾਂ ਦਾ, ਚਾਹੇ ਸੀਵਰੇਜ ਦਾ, ਚਾਹੇ ਰੇਨ ਵਾਟਰ ਦਾ।
ਇਤਰਾਜ਼ ਕੀਤਾ ਸੀ ਕਿ ਧਰਨਾ ਜਿਹੜਾ ਹੈਗਾ ਏ, ਉਹ ਤੁਸੀਂ ਸੜਕ ਦੇ ਉੱਤੇ ਲਾ ਕੇ ਟ੍ਰੈਫਿਕ ਨਾ ਰੋਕੋ।
ਇੰਨੇ ਪਰੇਸ਼ਾਨ ਹੋ ਗਏ ਹੈ ਕਿ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
Kharar ਸ਼ਹਿਰ ਦੀ ਖਸਤਾ ਹਾਲਤ ਨੂੰ ਲੈ ਕੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਲੋਕਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹਰਜੀਤ ਸਿੰਘ ਪੰਨੂ ਦੀ ਅਗਵਾਈ ਵਿੱਚ ਐਸਡੀਐਮ ਦਫ਼ਤਰ Kharar ਵਿਖੇ ਰੋਸ ਧਰਨਾ ਦਿੱਤਾ ਗਿਆ। ਇਸ ਦੌਰਾਨ ਨਗਰ ਕੌਂਸਲ ਪ੍ਰਸ਼ਾਸਨ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਹਰਜੀਤ ਪੰਨੂ ਸਮੇਤ ਹੋਰਨਾਂ ਨੇ ਕਿਹਾ ਹੈ ਕਿ ਸਮੁੱਚੇ ਸ਼ਹਿਰ ਦਾ ਬਹੁਤਾ ਬੁਰਾ ਹਾਲ ਹੋ ਚੁੱਕਾ ਹੈ ਤੇ ਤੇ ਸ਼ਹਿਰ ਦੀਆਂ ਸੜਕਾਂ ਦੀ ਖਸਤਾ ਹਾਲਤ ਹੈ, ਸੀਵਰੇਜ, ਵਾਟਰ ਸਪਲਾਈ ਦਾ ਬੁਰਾ ਹਾਲ ਹੈ। ਉਹਨਾਂ ਕਿਹਾ ਹੈ ਕਿ ਸ਼ਹਿਰ ਦੇ ਵਿੱਚ ਕਿਸੇ ਕਿਸਮ ਦਾ ਕੋਈ ਵੀ ਵਿਕਾਸ ਕਾਰਜ ਨਹੀਂ ਹੋ ਰਿਹਾ। ਬੀਤੇ ਦਿਨੀ ਉਹਨਾਂ ਵੱਲੋਂ Kharar ਲਾਂਡਰਾ ਹਾਈਵੇ ਜਾਮ ਕੀਤਾ ਗਿਆ ਸੀ, ਜਿੱਥੇ ਕਿ ਨਗਰ ਕੌਂਸਲ ਅਧਿਕਾਰੀਆਂ ਦੇ ਵੱਲੋਂ ਭਰੋਸਾ ਦਿੱਤਾ ਗਿਆ ਸੀ ਕਿ ਆਉਣ ਵਾਲੇ ਕੁਝ ਦਿਨਾਂ ਵਿੱਚ ਹੀ ਕੰਮ ਸ਼ੁਰੂ ਕਰਵਾ ਦਿੱਤਾ ਜਾਵੇਗਾ, ਪਰ ਹਾਲੇ ਤੱਕ ਵੀ ਸ਼ਹਿਰ ਵਿੱਚ ਕਿਸੇ ਕਿਸਮ ਦਾ ਕੋਈ ਕੰਮ ਸ਼ੁਰੂ ਨਹੀਂ ਕਰਵਾਇਆ ਗਿਆ, ਜਿਸ ਦੇ ਰੋਸ ਵਜੋਂ ਉਹਨਾਂ ਅੱਜ ਇੱਥੇ ਧਰਨਾ ਦਿੱਤਾ।
ਕਾਰਨ ਇਹ ਹੈ ਬਾਈ ਜੀ ਵੀ ਇੱਕ ਤਾਂ ਸਮੁੱਚੇ ਸ਼ਹਿਰ ਦਾ ਹੀ ਇੰਨਾ ਕੁ ਬੁਰਾ ਹਾਲ ਹੋ ਰੱਖਿਆ, ਚਾਹੇ ਸੜਕਾਂ ਦਾ, ਚਾਹੇ ਸੀਵਰੇਜ ਦਾ, ਚਾਹੇ ਰੇਨ ਵਾਟਰ ਦਾ, ਚਾਹੇ ਤੁਸੀਂ ਲੈ ਲਓ ਪਾਰਕਾਂ ਦਾ, ਚਾਹੇ ਤੁਸੀਂ ਲੈ ਲਓ ਕੀ ਕਹਿੰਦੇ ਆ ਸਟਰੀਟ ਲਾਈਟਾਂ ਦਾ, ਇੰਨਾ ਕੁ ਬੁਰਾ ਹਾਲ ਹੋ ਰੱਖਿਆ ਵੀ ਸਮੁੱਚੇ ਸ਼ਹਿਰ 'ਚ ਹੀ ਕੋਈ ਕੰਮ ਨਹੀਂ ਹੋ ਰਿਹਾ। ਆਉਂਦੇ ਆ ਅਫਸਰ, ਲਾਰੇ ਲਾਉਂਦੇ ਆ। ਸਾਡੇ ਇੰਨਾ ਕੁ ਬੁਰਾ ਹਾਲ ਹੈਗਾ, ਉਹਦੇ ਅਸੀਂ ਲਾਂਡਰਾ ਰੋਡ ਜਾਮ ਕੀਤਾ ਸੀਗਾ ਹਾਈਵੇ ਤੇ, ਉੱਥੇ ਆਏ ਸੀਗੇ ਸਾਰੇ ਅਫਸਰ, ਈਓ ਸਾਹਿਬ ਆਏ ਸੀ, ਉਹ ਕਹਿੰਦੇ ਸੀ ਵੀ ਅਠਾਰਾਂ ਤਰੀਕ ਤੋਂ ਕੰਮ ਸ਼ੁਰੂ ਹੋ ਜਾਊਗਾ, ਪਰ ਕੋਈ ਅਠਾਰਾਂ ਤਰੀਕ ਤੋਂ ਕੰਮ ਨਹੀਂ ਸ਼ੁਰੂ ਹੋਇਆ, ਕੋਈ ਉਸ ਤੋਂ ਬਾਅਦ ਸੋਮਵਾਰ ਨੂੰ ਕੰਮ ਨਹੀਂ ਸ਼ੁਰੂ ਹੋਇਆ, ਕੋਈ ਆ ਅੱਜ ਕੀ ਕਹਿੰਦੇ ਆ ਵੀ ਅਠਾਰਾਂ ਦਿਨ ਹੋ ਗਏ, ਬਿਲਕੁਲ ਵੀ ਲਾਰਿਆਂ 'ਚ ਟਾਈਮ ਲੰਘ ਗਿਆ ਸਾਰਾ। ਈਓ ਸਾਹਿਬ ਨੇ ਲਾਰੇ ਲਗਾਏ, ਈਵਨ ਪ੍ਰਸ਼ਾਸਨ ਨੇ ਲਾਰੇ ਲਗਾਏ, ਐਸਡੀਐਮ ਸਾਹਿਬ ਜਾਂਦੇ ਆ, ਦੇਖ ਕੇ ਆ ਜਾਂਦੇ ਮੌਕਾ, ਪਰ ਐਸਡੀਐਮ ਸਾਹਿਬ ਵੱਲੋਂ ਵੀ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਕਿ ਲੋਕਾਂ ਨੂੰ ਕੋਈ ਸੁੱਖ ਸੁਵਿਧਾ ਮਿਲ ਸਕੇ।
ਕਾਰਨ ਕੀ ਹੈ, ਕਿਉਂ ਨਹੀਂ ਕੰਮ ਹੋ ਰਿਹਾ? ਪੈਸੇ ਵੀ ਹੈਗੇ ਕਮੇਟੀ ਕੋਲ, ਸਭ ਕੁਝ ਹੈ।
ਸਾਡੀ ਜਿਹੜੀ ਕੌਂਸਲ ਹੈ ਬਾਈ ਜੀ, ਤਕਰੀਬਨ ਸੱਤ ਸੌ ਕਰੋੜ ਦੇ ਕਰੀਬ ਜਿਹੜਾ ਇਹਨਾਂ ਕੋਲ ਹੈਗਾ ਰੁਪਿਆ ਪਿਆ, ਪਰ ਇਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਲਾ ਰਹੇ। ਜੋ ਇਹ ਜਿਹੜਾ ਸਮੁੱਚਾ ਪੈਸਾ ਪਿਆ, ਉਹ ਪੈਸਾ ਸਾਡੇ ਸ਼ਹਿਰ ਤੇ ਨਹੀਂ ਲਾ ਰਹੇ। ਹੁਣ ਅੱਕੇ ਹੋਏ ਸ਼ਹਿਰ ਨਿਵਾਸੀਆਂ ਨੇ ਛੱਜੂ ਮਾਜਰੇ ਤੋਂ ਲੈ ਕੇ ਸਨੀ ਇਨਕਲੇਵ, ਨਿੱਜਰ ਰੋਡ ਤੇ ਜਿਹੜੇ ਵਾਰਡ ਨੰਬਰ ਨੌ ਦਸ ਤੋਂ ਲੈ ਕੇ ਵਾਰਡ ਨੰਬਰ ਅਠਾਰਾਂ ਤੱਕ, ਚਾਹੇ ਸੰਤੀ ਮਾਜਰਾ ਕਲੋਨੀ, ਚਾਹੇ ਖੁੰਨੀ ਮਾਜਰਾ, ਤੇ ਸਾਰੀਆਂ ਸੁਸਾਇਟੀਆਂ ਦੇ ਜਿਹੜੇ ਪ੍ਰਧਾਨ ਨੇ, ਜਿਵੇਂ ਵਿਕਾਸ ਜੀ ਹੈ ਸਾਡੇ ਛੱਜੂ ਮਾਜਰੇ ਤੋਂ, ਆਪਣਾ ਮੇਜਰ ਜੀ ਹੈ ਇੱਧਰ ਸਾਡੇ ਲੰਬਰਦਾਰ ਸਾਹਿਬ ਨੇ ਖੁੰਨੀ ਮਾਜਰੇ ਤੋਂ, ਸਾਰੇ ਸੱਜਣ, ਇਹ ਸਾਰੇ ਨੇ ਇਕੱਠੇ ਹੋ ਕੇ ਫੈਸਲਾ ਕੀਤਾ ਵੀ ਇਦਾਂ ਸ਼ਹਿਰ ਦਾ ਵਿਕਾਸ ਨਹੀਂ ਹੋਣਾ, ਨਾ ਇਹਨਾਂ ਨੇ ਕੰਮ ਕਰਨੇ ਆ। ਸਾਡੇ ਐਮਸੀ ਵੀ ਮੈਨੂੰ ਲੱਗਦਾ ਥੱਕ ਗਏ ਵਿਚਾਰੇ, ਉਹ ਵੀ ਕਹਿ ਕਹਿ ਕੇ ਉੱਥੇ ਮਤੇ ਪਾ ਕੇ ਥੱਕ ਗਏ, ਪਰ ਕੋਈ ਮਤਾ ਉਹਨਾਂ ਦਾ ਕਲੀਅਰ ਨਹੀਂ ਹੋ ਰਿਹਾ।
ਪ੍ਰਦਰਸ਼ਨ ਕਰ ਰਹੇ ਲੋਕਾਂ ਨੇ ਵੀ ਦੱਸਿਆ ਹੈ ਕਿ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਵਿਕਾਸ ਦਾ ਕੰਮ ਸ਼ੁਰੂ ਨਹੀਂ ਹੋਇਆ।
ਅੱਜ ਸੰਤੇ ਮਾਜਰਾ, ਛੱਜੂ ਮਾਜਰਾ, ਖੂਨੀ ਮਾਜਰਾ ਸਣੇ ਹੋਰਨਾਂ ਵੱਖ-ਵੱਖ ਸੁਸਾਇਟੀਆਂ ਦੇ ਪ੍ਰਧਾਨਾਂ ਵੱਲੋਂ ਵੀ ਇਸ ਧਰਨੇ ਵਿੱਚ ਸ਼ਮੂਲੀਅਤ ਕੀਤੀ ਗਈ ਹੈ, ਜਿੱਥੇ ਸ਼ਹਿਰ ਦੇ ਕੌਂਸਲਰ ਵੀ ਵਾਰ-ਵਾਰ ਮਤੇ ਪਾ ਕੇ ਥੱਕ ਚੁੱਕੇ ਨੇ, ਪਰ ਪਤਾ ਨਹੀਂ ਕਿਉਂ ਕੰਮ ਸ਼ੁਰੂ ਨਹੀਂ ਕੀਤੇ ਜਾ ਰਹੇ। ਉਸ ਤੋਂ ਬਾਅਦ ਚੇਤਾਵਨੀ ਦਿੱਤੀ ਗਈ ਕਿ ਜੇਕਰ ਅੱਜ ਸ਼ਹਿਰ ਦਾ ਕੰਮ ਸ਼ੁਰੂ ਨਾ ਕਰਵਾਇਆ ਗਿਆ ਤਾਂ ਇਹ ਧਰਨਾ ਪੱਕੇ ਤੌਰ ਤੇ ਐਸਡੀਐਮ ਦਫ਼ਤਰ ਅੱਗੇ ਲਗਾਇਆ ਜਾਏਗਾ।
ਅੱਜ ਧਰਨਾ ਜਿਹੜਾ ਪਹਿਲਾਂ ਤੋਂ ਹੀ ਐਲਾਨ ਕੀਤਾ ਹੋਇਆ ਸੀ, ਪ੍ਰਸ਼ਾਸਨ ਨੂੰ ਕਿਹਾ ਸੀ, ਜਦੋਂ ਸੜਕ ਦੇ ਉੱਤੇ ਧਰਨਾ ਦਿੱਤਾ ਸੀ, ਪ੍ਰਸ਼ਾਸਨ ਨੇ ਇਤਰਾਜ਼ ਕੀਤਾ ਸੀ ਕਿ ਧਰਨਾ ਜਿਹੜਾ ਹੈਗਾ ਏ ਉਹ ਤੁਸੀਂ ਸੜਕ ਦੇ ਉੱਤੇ ਲਾ ਕੇ ਟ੍ਰੈਫਿਕ ਨਾ ਰੋਕੋ। ਅਸੀਂ ਉਦੋਂ ਕਿਹਾ ਸੀ ਕਿ ਜੇ ਅੱਜ ਤੁਸੀਂ ਸਾਡੇ ਧਰਨੇ ਨੂੰ ਸੀਰੀਅਸਲੀ ਨਾ ਲਿੱਤਾ, ਅਸੀਂ ਅਗਲਾ ਜਿਹੜੀ ਕਾਲ ਦੇਵਾਂਗੇ ਉਹ ਦੇਵਾਂਗੇ ਅਸੀਂ ਐਸਡੀਐਮ ਆਫਿਸ। ਇਹ ਤੋਂ ਜਿਹੜੀ ਅਗਲੀ ਕਾਲ ਹੈ ਉਹ ਵੀ ਅੱਜ ਦਿੰਦੇ। ਇਸ ਧਰਨੇ ਦੇ ਵਿੱਚ ਇੱਥੇ ਸੁਣਵਾਈ ਪ੍ਰੋਪਰ ਨਾ ਹੋਈ ਤਾਂ ਅਗਲਾ ਧਰਨਾ ਜਿਹੜਾ ਹੈਗਾ ਉਹ ਜ਼ਿਲ੍ਹਾ ਪੱਧਰੀ ਫਿਰ ਡੀਸੀ ਦੇ ਦਫ਼ਤਰ ਦੇ ਵਿੱਚ ਦਿੱਤਾ ਜਾਊਗਾ ਮੁਕੰਮਲ ਤੌਰ ਤੇ, ਕਿਉਂਕਿ ਜਦ ਜਿੱਥੇ ਤੱਕ ਸੁਣਨਗੇ ਨਹੀਂ, ਡੀਸੀ ਤੇ ਵੀ ਸੁਣਵਾਈ ਨਹੀਂ ਹੋਵੇਗੀ, ਫਿਰ ਉਹ ਤੋਂ ਬਾਅਦ ਅੱਗੇ ਸੀਐਮ ਵੱਲ ਵਧਿਆ ਜਾਵੇਗਾ, ਫਿਰ ਲਾਮਬੰਦ ਕਰਾਂਗੇ ਪੂਰੀ ਸਟੇਟ ਨੂੰ।
ਅਸੀਂ ਬਾਈ ਜੀ ਸੜਕਾਂ ਤੋਂ ਇੰਨੇ ਪਰੇਸ਼ਾਨ ਹੋ ਗਏ ਹੈ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਤੇ ਮੈਡਮ ਅਨਮੋਲ ਗਗਨਮਾਨ ਹੈ ਜੀ, ਉਹ ਨਹੀਂ ਉੱਥੇ ਸਾਡੇ ਪਿੰਡ ਆ ਕੇ ਗੇੜਾ ਮਾਰ ਰਹੇ। ਸਾਡਾ ਪਿੰਡ ਨਰਕ ਬਣਾ ਦੇ ਇਹਨਾਂ ਨੇ। ਸਾਡੇ ਪਿੰਡ ਦੀ ਢਾਈ ਸੌ ਤਿੰਨ ਸੌ ਕਰੋੜ ਦੀ ਜ਼ਮੀਨ ਹੈ ਜਿਹੜੀ, ਉਹ ਵੀ ਇਹਨਾਂ ਹੜੱਪ ਲਈ ਜੀ। ਉਹ ਵੀ ਸਾਡੀ ਮਤਲਬ ਕੋਈ ਸਾਡੇ ਪਿੰਡ ਦੇ ਵਿੱਚ ਇੱਕ ਵੀ ਪੈਸਾ ਨਹੀਂ ਇਹਨਾਂ ਅਜੇ ਤੱਕ ਲਾਇਆ। ਸੜਕਾਂ ਖੱਡੇ ਇੰਨੇ ਇੰਨੇ ਮਤਲਬ ਹੋ ਗਏ ਬੜੇ ਬੜੇ, ਸਾਨੂੰ ਲੰਘਣਾ ਵੀ ਮੁਸ਼ਕਲ ਹੋਇਆ ਪਿਆ। ਸਾਡੀ ਉਰੇ ਕੋਈ ਸਾਰ ਨਹੀਂ ਲਈ ਜਾ ਰਹੀ।
ਇਹ ਸਾਡਾ ਇਕੱਲੇ ਦਾ ਧਰਨਾ ਨਹੀਂ ਹੈਗਾ, ਸਾਰੇ ਸ਼ਹਿਰ ਦਾ ਧਰਨਾ ਹੈ। ਤੁਸੀਂ ਦੇਖੋਗੇ ਬਦਹਾਲੀ ਸ਼ਹਿਰ ਦੀ ਪੂਰੀ ਤਰ੍ਹਾਂ ਬਦਹਾਲੀ ਚੱਲ ਰਹੀ ਹੈ। ਸ਼ਹਿਰ ਦਾ, ਗਲੀਆਂ ਦਾ, ਸੜਕਾਂ ਦਾ ਨਾਸ ਵੱਜਿਆ ਪਿਆ। ਤੁਸੀਂ ਕਿਹੜੇ ਕੋਨੇ ਕਿਹੜੇ ਸੜਕ 'ਚ ਵੜ ਕੇ ਦੇਖ ਲਓ, ਕਿਤੇ ਵੀ ਲੰਘਣ ਨੂੰ ਰਸਤਾ ਨਹੀਂ ਹੈਗਾ। ਲੋਕੀ ਪਰੇਸ਼ਾਨ ਨੇ। ਇੱਕ ਸਾਲ ਤੋਂ ਇੱਕ ਸਾਲ ਤੋਂ ਅਸੀਂ ਸਾਰੇ ਜਾਣੇ ਆਗਰੇ ਕਰ ਕਰਕੇ ਥੱਕ ਗਏ ਕਿ ਇਹ ਕਰੋ। ਹੁਣ ਅੰਜੂ ਚੰਦਰਾ ਜੀ ਪ੍ਰਧਾਨ ਬਣੇ ਆ। ਅਸੀਂ ਉਹਨੇ ਪ੍ਰਧਾਨ ਬਣਨ ਤੋਂ ਬਾਅਦ ਸਾਰੇ ਜਾਣੇ, ਸਾਰੇ ਹਲਕੇ ਨਿਵਾਸੀ ਜਾ ਕੇ ਬਾਰ-ਬਾਰ ਆਗਰੇ ਕਰਕੇ ਆਏ ਆ, ਭੈਣ ਜੀ ਇਹਨੂੰ ਸੁਧਾਰ ਦਿਓ। ਕਹਿੰਦੇ ਜੀ ਸਾਡਾ ਮਤਾ ਅਠਾਰਾਂ ਤਰੀਕ ਨੂੰ ਟੈਂਡਰ ਖੋਲ੍ਹਣਾ, ਇੱਕ ਤਰੀਕ ਨੂੰ ਕੰਮ ਸ਼ੁਰੂ ਹੋ ਜਾਏਗਾ। ਅਸੀਂ ਸਾਫ਼ ਲਫ਼ਜ਼ਾਂ 'ਚ ਕਹਿ ਰੱਖਿਆ ਸੀਗਾ ਕਿ ਅਗਰ ਇੱਕ ਤਰੀਕ ਨੂੰ ਨਹੀਂ ਹੁੰਦਾ ਤੇ ਅਸੀਂ ਸਾਰੇ ਨਿਵਾਸੀ, Kharar ਨਿਵਾਸੀ, ਅਸੀਂ ਇੰਨੇ ਪਰੇਸ਼ਾਨ ਹੈਗੇ ਆ, ਦੁਖੀ ਹੈਗੇ ਆ, ਦੁਖੀ ਹਿਰਦੇ ਨਾਲ ਕਹਿੰਦੇ ਆ ਕਿ ਅਸੀਂ ਐਸਡੀਐਮ ਸਾਹਿਬ ਦੇ ਆਫਿਸ ਅੱਗੇ ਜਾ ਕੇ ਬੈਠਾਂਗੇ। ਭੈਣਾਂ ਸਾਡੀਆਂ ਆਈਆਂ ਹੋਈਆਂ ਨੇ ਨਾਲ, ਕਹਿੰਦੀਆਂ ਨੇ ਕਿ ਅਸੀਂ ਬੈਠਾਂਗੇ, ਅਸੀਂ ਨਹੀਂ ਉੱਠਣਾ ਜਦ ਤੱਕ ਸਾਡਾ ਕੰਮ ਸ਼ੁਰੂ ਹੋ ਕੇ ਖਤਮ ਨਹੀਂ ਹੁੰਦਾ, ਅਸੀਂ ਉੱਠਣਾ ਹੀ ਨਹੀਂ ਹੈ। ਗੱਲ ਵੀ ਸਹੀ ਹੈ, ਕਿਉਂ ਉਹਨਾਂ ਦੇ ਦਿਲਾਂ 'ਚ ਦਰਦ ਹੈਗਾ, ਬੱਚੇ ਕਿੱਥੋਂ ਲੰਘਣ, ਉਹਨਾਂ ਨੂੰ ਮੁਸੀਬਤ ਹੁੰਦੀ ਹੈ ਬੱਚਾ ਸਾਡਾ ਕਿਤੇ ਗਿਰ ਨਾ ਜਾਵੇ। ਉਹਨਾਂ ਨੂੰ ਮੁਸੀਬਤ ਹੁੰਦੀ ਹੈ ਸਾਡੇ ਘਰ ਕੋਈ ਆ ਜਾ ਰਿਹਾ, ਉਹ ਕਿੱਦਾਂ ਪਹੁੰਚੂਗਾ ਸਾਡੇ ਘਰ। ਦੁਕਾਨਦਾਰ ਦੁਖੀ ਕਿਨੇ, ਉਹਨਾਂ ਦਾ ਕੰਮ ਧੰਦਾ ਚੌਪਟ ਹੋਇਆ ਪਿਆ ਛੇ ਸਾਲ ਤੋਂ।
ਸ਼ਹਿਰ ਦੀਆਂ ਸੜਕਾਂ ਦੇ ਹਾਲਾਤ ਇੰਨੇ ਮਾੜੇ ਨੇ ਕਿ ਬੱਚੇ ਤੇ ਬਜ਼ੁਰਗਾਂ ਦਾ ਲੰਘਣਾ ਤੇ ਉੱਥੋਂ ਤੁਰਨਾ ਫਿਰਨਾ ਔਖਾ ਹੋ ਚੁੱਕਿਆ ਹੈ ਤੇ ਕਈ ਵਾਰ ਤਾਂ ਨੌਜਵਾਨ ਵੀ ਸੜਕ ਦੇ ਵਿੱਚ ਪਏ ਟੋਇਆਂ ਦੇ ਵਿੱਚ ਡਿੱਗਣ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਇਸ ਮੌਕੇ ਐਸਡੀਐਮ ਦਫ਼ਤਰ ਦੇ ਬਾਹਰ ਸ਼ਹਿਰ ਵਾਸੀਆਂ ਵੱਲੋਂ ਧਰਨਾ ਲਗਾਇਆ ਹੋਇਆ ਸੀ ਤਾਂ ਐਸਡੀਐਮ ਆਪਣੀ ਗੱਡੀ ਵਿੱਚ ਬੈਠ ਕੇ ਕਿਤੇ ਜਾਣ ਲੱਗੇ ਤਾਂ ਰੋਸ ਪ੍ਰਦਰਸ਼ਨ ਕਰਦੇ ਹੋਏ ਸ਼ਹਿਰ ਵਾਸੀਆਂ ਵੱਲੋਂ SDM kharar ਦੀ ਗੱਡੀ ਨੂੰ ਰੋਕ ਲਿਆ ਗਿਆ ਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ SDM kharar ਨੂੰ ਵਾਪਸ ਆਪਣੇ ਦਫ਼ਤਰ ਵਿੱਚ ਜਾਣਾ ਪਿਆ ਤੇ ਨਗਰ ਕੌਂਸਲ Kharar ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਕੇ ਧਰਨਾ ਦੇ ਰਹੇ ਸ਼ਹਿਰ ਵਾਸੀਆਂ ਨੂੰ ਸ਼ਾਂਤ ਕੀਤਾ ਗਿਆ।
ਇਸ ਮੌਕੇ SDM kharar ਵੱਲੋਂ ਲਿਖਤੀ ਭਰੋਸਾ ਦੇਣ ਤੇ ਧਰਨਾਕਾਰੀਆਂ ਵੱਲੋਂ ਧਰਨਾ ਖਤਮ ਕਰ ਦਿੱਤਾ ਗਿਆ। SDM kharar ਦਿਵਿਆ ਪੀ ਵੱਲੋਂ ਧਰਨਾਕਾਰੀਆਂ ਨੂੰ ਭਰੋਸਾ ਦਿਵਾਇਆ ਗਿਆ ਕਿ ਕੱਲ ਤੱਕ ਸੜਕਾਂ ਦਾ ਕੰਮ ਸ਼ੁਰੂ ਕਰਵਾ ਦਿੱਤਾ ਜਾਵੇਗਾ। ਜੇਕਰ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਅਤੇ ਐਮਈ ਕੰਮ ਨਹੀਂ ਕਰਵਾਉਣਗੇ ਤਾਂ ਉਹਨਾਂ ਖਿਲਾਫ ਵਿਭਾਗੀ ਕਾਰਵਾਈ ਕੀਤੀ ਜਾਵੇਗੀ। jagbani ਟੀਵੀ ਦੇ ਲਈ Kharar ਤੋਂ ਗਗਨਦੀਪ ਸਿੰਘ ਦੀ ਰਿਪੋਰਟ।